ਅੱਜ ਸ਼ਹਿਰ ਨਕੋਦਰ ਸਮੇਤ ਸੂਬਾ ਪੰਜਾਬ ਦੇ ਸਾਰੇ ਸਿਵਲ ਹਸਪਤਾਲਾਂ ਦੀਆਂ O P D ਸੇਵਾਵਾਂ ਬੰਦ ਰਹੀਆਂ। ਕਲਕੱਤਾ ਦੇ ਇੱਕ ਮੈਡੀਕਲ ਕਾਲਜ ਵਿੱਚ ਇੱਕ ਫੀਮੇਲ ਲੇਡੀ ਡਾਕਟਰ the on duty rape ਕਰਨ ਤੋਂ ਬਾਅਦ ਹੱਤਿਆ ਕਰਨ ਦੇ ਰੋਸ ਵਜੋਂ, ਪਰ ਐਮਰਜੈਂਸੀ ਸੇਵਾਵਾਂ ਜਾਰੀ ਸਨ ਸਾਰੇ ਸਿਵਲ ਹਸਪਤਾਲਾਂ ਦੀਆਂ। ਇੱਥੋਂ ਦੇ ਡਾਕਟਰ ਅਤੇ ਨਰਸਿਸ ਸਟਾਫ ਅੱਜ ਪੂਰਾ ਦਿਨ ਹੜਤਾਲ ਤੇ ਰਹੇ, ਜਿਸ ਦੀ ਵਜ੍ਹਾ ਨਾਲ ਪੂਰੇ ਸੂਬੇ ਦੇ ਸਿਵਲ ਹਸਪਤਾਲਾਂ ਦੇ ਡਾਕਟਰ ਹੜਤਾਲ ਤੇ ਸਨ, ਕਲਕੱਤਾ ਵਿੱਚ ਵਾਪਰੀ ਇਸ ਘਟੀਆ ਕਰਤੂਤ ਦੇ ਵਿਰੋਧ ਵਜੋਂ। ਇਸ ਬਾਰੇ ਕੀ ਕਿਹਾ ਸਿਵਲ ਹਸਪਤਾਲ ਨਕੋਦਰ ਦੇ ਐਸਐਮਓ ਸ਼੍ਰੀਮਾਨ ਡਾਕਟਰ ਰਜਨੀਸ਼ ਗੁਪਤਾ ਨੇ, ਤੁਸੀਂ ਵੀ ਸੁਣੋ। ਸਿਵਲ ਹਸਪਤਾਲ ਨਕੋਦਰ ਜਿੱਥੇ O P D ਲਈ ਲੰਬੀਆਂ ਲੰਬੀਆਂ ਕਤਾਰਾਂ ਨਜ਼ਰ ਆਉਂਦੀਆਂ ਸਨ, ਉੱਥੇ ਅੱਜ ਇੱਕ ਵੀ ਮਰੀਜ਼ ਨਜ਼ਰ ਨਹੀਂ ਆਇਆ। ਸਿਰਫ ਐਮਰਜੈਂਸੀ ਸੇਵਾਵਾਂ ਬਹਾਲ ਸਨ। ਸਿਰਫ ਐਮਰਜੈਂਸੀ ਨੂੰ ਛੱਡ ਕੇ ਪੂਰੇ ਸਿਵਲ ਹਸਪਤਾਲ ਨਕੋਦਰ ਵਿੱਚ ਮਾਤਮ ਦਾ ਮਾਹੌਲ ਸੀ ਅਤੇ ਪੂਰਾ ਸਿਵਲ ਹਸਪਤਾਲ ਨਕੋਦਰ ਖਾਲੀ ਸੀ। ਸਿਰਫ ਐਮਰਜੈਂਸੀ ਜਿਹੜੇ ਵਾਰਡ ਨੇ, ਉਹ ਵਾਰਡ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ। ਐਮਰਜੈਂਸੀ ਵਾਰਡ ਦੀਆਂ ਸੇਵਾਵਾਂ ਬਹਾਲ ਸਨ, ਲੇਕਿਨ ਇਸ ਤੋਂ ਇਲਾਵਾ ਪੂਰਾ ਹਸਪਤਾਲ ਨਕੋਦਰ ਖਾਲੀ ਸੀ।
K D World Punjabi News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਤਸਵੀਰਾਂ ਵਿਖਾ ਰਹੇ ਹਾਂ ਤੁਹਾਨੂੰ ਸਿਵਲ ਹਸਪਤਾਲ ਨਕੋਦਰ ਵਿਖੇ ਦੀਆਂ, ਜਿੱਥੇ ਕਿ ਅੱਜ ਡਾਕਟਰਾਂ ਸਮੇਤ ਸਾਰਾ ਸਟਾਫ, ਨਰਸਿਸ ਜਿਹੜਾ ਕਿ ਹੜਤਾਲ ਤੇ ਨੇ। ਹੜਤਾਲ ਦੀ ਵਜ੍ਹਾ ਕੀ ਹੈ, ਅੰਦਰ ਜਾਣਾਂਗੇ, ਐਸਐਮਓ ਸਾਹਿਬ ਕੋਲ ਆਪਾਂ ਚੱਲਾਂਗੇ। ਐਸਐਮਓ ਸਾਹਿਬ ਦੱਸਣਗੇ ਕਿ ਕੀ ਵਜ੍ਹਾ ਹੈ ਕਿ ਅੱਜ ਸੂਬੇ ਦੇ ਸਾਰੇ ਜਿਹੜੇ ਜਿੰਨੇ ਵੀ ਸਰਕਾਰੀ ਸਿਵਲ ਹਸਪੀਟਲ ਨੇ, ਉਹ ਸਾਰੇ ਹੜਤਾਲ ਤੇ ਨੇ। ਆਓ ਆਪਾਂ ਚੱਲਦੇ ਹਾਂ ਅੰਦਰ। K D World Punjabi News ਅਤੇ ਆਵਾਜ਼ ਪੰਜਾਬ ਦੀ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਅ, ਸਿਵਲ ਹਸਪਤਾਲ ਨਕੋਦਰ ਵਿਖੇ ਮੌਜੂਦ ਹੈ। ਜਿਵੇਂ ਕਿ ਸਾਰਿਆਂ ਨੂੰ ਪਤਾ ਕਿ ਇੱਕ ਹੜਤਾਲ ਦੀ ਖਬਰ ਜਿਹੜੀ ਕਿ ਸਿਵਲ ਹਸਪਤਾਲ ਨਕੋਦਰ ਵਿਖੇ ਤੋਂ ਆਈ ਸੀ, ਅ, ਸਾਡੇ ਦਰਮਿਆਨ ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਸਰ, ਨਮਸਕਾਰ ਜੀ।
ਨਮਸਕਾਰ ਸਰ ਜੀ, ਨਮਸਕਾਰ।
ਕੀ ਵਜ੍ਹਾ ਅ, ਸਰ ਕੀ ਵਜ੍ਹਾ ਹੈਗੀ ਕਿ ਸਟਾਫ ਜਿਹੜਾ ਡਾਕਟਰ ਔਰ ਸਟਾਫ ਜਿਹੜੇ ਅ, ਹੜਤਾਲ ਤੇ ਜਾ ਰਹੇ ਨੇ?
ਹਾਂਜੀ, ਮੈਂ ਡਾਕਟਰ ਰਜਨੀਸ਼ ਗੁਪਤਾ, ਐਸਐਮਓ ਨਕੋਦਰ ਬੋਲ ਰਿਹਾ ਜੀ। ਤੇ ਸਾਡੇ ਉਹ ਕਲਕੱਤਾ 'ਚ ਇੱਕ ਅ, ਵਿਚਾਰੇ ਸਾਡੇ ਲੇਡੀ ਡਾਕਟਰ ਸੀਗੇ, ਉਹਨਾਂ ਨਾਲ ਬਹੁਤ ਜ਼ਿਆਦਾ ਕੋਈ ਉਹਨਾਂ ਦੀ ਬਰੂਟਲ ਹੈਪਨਿੰਗ ਹੋਈ ਹੈ। ਉਹਨਾਂ ਦਾ ਰੇਪ ਐਂਡ ਮਰਡਰ ਹੋਇਆ ਹੈ ਤੇ ਬਹੁਤ ਜ਼ਿਆਦਾ ਮਤਲਬ ਹਸਪੀਟਲ ਦੇ ਅੰਦਰ। ਤੇ ਸਾਡੇ ਲਈ ਬੜੀ ਦੁਖਦਾਈ, ਸਭ ਲਈ ਦੁਖਦਾਈ ਘਟਨਾ ਹੈ। ਉਸ ਲਈ ਅਸੀਂ ਚਾਹੁੰਦੇ ਕਿ ਉਹਦੇ ਲਈ ਥੋੜ੍ਹਾ ਜਿਹਾ ਸ- ਸਾਡੀ ਸਿਕਿਉ ਸਭ ਦੀ ਸਿਕਿਉਰਿਟੀ ਡਾਕਟਰਸ ਦੀ ਰਵੇ ਤੇ ਥੋੜ੍ਹਾ ਉਹਦੇ 'ਚ ਜਸਟਿਸ ਥੋੜ੍ਹਾ ਫਾਸਟ ਹੋਵੇ। ਇਸ ਲਈ ਸਾਨੂੰ ਆਈਐਮਏ ਵੱਲੋਂ ਤੇ ਪੰਜਾਬ ਪੀਸੀਐਮਐਸ ਐਸੋਸੀਏਸ਼ਨ ਵੱਲੋਂ ਚੌਵੀ ਆਵਰ ਦੀ ਕਾਲ ਆਈ ਸੀ, ਓਪੀਡੀ ਸਰਵਿਸਿਜ਼ ਬੰਦ ਕਰਨ ਦੀ, ਬਸ ਐਮਰਜੈਂਸੀ ਐਜ਼ it is ਚੱਲਦੀ ਰਹੇਗੀ।
ਸਰ ਜੀ, ਗੱਲ ਕਰੀਏ, ਕੱਲ ਦੇਸ਼ ਆਪਣੀ ਅਠੱਤਰਵੀਂ ਵਰ੍ਹੇਗੰਢ ਮਨਾ ਰਿਹਾ ਸੀ। ਕੱਲ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਦੇਸ਼ ਆਜ਼ਾਦ ਹੋਇਆ ਸੀ ਔਰ ਕੱਲ ਦੇਸ਼ ਆਜ਼ਾਦ ਹੋਣ ਦੀ ਜਿਹੜੀ ਆਪਾਂ ਵਰ੍ਹੇਗੰਢ ਮਨਾ ਰਹੇ ਔਰ ਅੱਜ ਜਿਹੜਾ ਕਿ ਹੜਤਾਲ ਰੱਖੀ ਗਈ, ਕੀ ਇਹ ਠੀਕ ਲੱਗ ਰਿਹਾ ਸੀ ਤੁਹਾਨੂੰ?
ਸਰ, ਜੇ ਦੇਖੋ, ਬੇਟੀਆਂ ਸਭ ਦੀਆਂ ਸਾਂਝੀਆਂ, ਤੁਹਾਨੂੰ ਪਤਾ ਹੀ ਹੈ। ਉਹ ਸਾਰੇ ਦੇਸ਼ ਦੀ ਬੇਟੀ ਸੀ ਤੇ ਬੇਟੀ ਲਈ ਤਾਂ ਸਭ ਕੁਝ ਕੁਛ ਸਾਨੂੰ ਸਭ ਨੂੰ ਕੁਝ ਕਰਨਾ ਚਾਹੀਦਾ ਜੀ, ਜ਼ਰੂਰ। ਤੇ ਅਸੀਂ ਦੇਖੋ, ਅਸੀਂ ਇਹੀ ਹੈ ਕਿ ਵੀ ਅਸੀਂ ਐਮਰਜੈਂਸੀ ਲਈ ਸਾਰੇ ਡਾਕਟਰ ਬੈਠੇ ਆ, ਸਿਰਫ ਐਮਰਜੈਂਸੀ ਸਾਰੀ ਚਲਾਵਾਂਗੇ, ਸਾਰਾ ਕੁਝ ਕਰਾਂਗੇ ਐਮਰਜੈਂਸੀ ਓਪੀਡੀ ਬਸ ਬੰਦ ਕੀਤੀ ਹੈ।
ਸਰ, ਜਿਵੇਂ ਕਿ ਦੱਸਿਆ ਕਿ ਓਪੀਡੀ ਬੰਦ ਹੈ ਔਰ ਬਾਕੀ ਜੇਕਰ ਆਪਾਂ ਸਟਾਫ ਦੀ ਗੱਲ ਕਰੀਏ ਜਾਂ ਡਾਕਟਰਸ ਦੀ ਗੱਲ ਕਰੀਏ ਤੇ ਆਪਣੇ ਸਿਵਲ ਹਸਪਤਾਲ 'ਚ ਪੂਰੇ ਨੇ, ਉਹਨਾਂ ਦੀ ਕੋਈ ਘਾਟ ਵਾਧ ਦੀ ਪ੍ਰੋਬਲਮ ਤੇ ਨਹੀਂ ਹੈਗੀ?
ਹਾਂ, ਇਸ ਤੋਂ ਪਹਿਲਾਂ ਅਸੀਂ ਥੋੜ੍ਹੀ ਜਿਹੀ ਹੋਈ ਸੀ ਇੰਟਰਵਿਊ 'ਚ ਦੱਸਿਆ ਸੀ ਕਿ ਸਾਡੇ ਕੋਲ ਦੋ ਐਮਬੀਬੀਐਸ ਡਾਕਟਰ ਹੀ ਹੈ ਸਿਰਫ ਇਸ ਟਾਈਮ। ਸਾਨੂੰ ਐਮਬੀਬੀਐਸ ਡਾਕਟਰ ਮਿਨੀਮਮ ਦੋ ਹੋਰ ਚਾਹੀਦੇ ਹੈ। ਉਸ ਤੋਂ ਬਾਅਦ ਸਾਡੇ ਕੋਲ ਤਾਂ ਕਿ ਸਾਡੇ ਸਪੈਸ਼ਲਿਸਟ ਡਾਕਟਰ ਜਿਹੜੇ ਹੈ ਉਹ ਐਮਰਜੈਂਸੀ ਡਿਊਟੀ ਨਾਲ ਨਾਲ ਥੋੜ੍ਹੀਆਂ ਕਰ ਲੈਣ ਤੇ ਨਾਲੇ ਆਪਣਾ ਸਪੈਸ਼ਲਿਸਟ ਵਰਕ ਕਰਨ। ਸਾਡੇ ਕੋਲ ਸਟਾਫ ਨਰਸਿਸ ਦੀ ਵੀ ਘਾਟ ਹੈ। ਚਾਰ ਸਟਾਫ ਨਰਸਿਸ ਹੈ ਸਿਰਫ, ਇੱਕ ਮਾਰਨਿੰਗ ਤੇ, ਇੱਕ ਈਵਨਿੰਗ ਤੇ, ਇੱਕ ਨਾਈਟ ਤੇ, ਇੱਕ ਨਾਈਟ ਆਫ ਹੁੰਦੇ ਹੈ। ਤੇ ਇਸ ਅ, ਇਸ ਤੋਂ ਜ਼ਿਆਦਾ ਮਤਲਬ ਸਾਨੂੰ ਘੱਟ ਤੋਂ ਘੱਟ ਚਾਰ ਸਟਾਫ ਨਰਸਾਂ ਦੀ ਲੋੜ ਹੈ। ਵਾਰਡ ਅਟੈਂਡੈਂਟ ਵੀ ਸਾਡੇ ਚਾਰ ਪੰਜ ਸਾਨੂੰ ਲੋੜ ਹੈ, ਕਿਉਂਕਿ ਸਾਡੇ ਐਮਸੀਐਚ ਸੈਂਟਰ ਵੀ ਬਣਿਆ ਥਰਟੀ ਬੈਡਡ, ਉਹਦੇ ਲਈ ਤਾਂ ਇੱਕ ਵੱਖਰਾ ਹੀ ਸਟਾਫ ਦੀ ਲੋੜ ਹੈ।
ਸਰ, ਨਵਾਂ ਜੱਚਾ ਬੱਚਾ ਕੇਂਦਰ ਬਣਿਆ ਹੈ ਸਿਵਲ ਹਸਪੀਟਲ ਦੇ ਵਿੱਚ, ਉਹਦੇ ਵਿੱਚ ਕੋਈ ਸਟਾਫ ਦੀ ਕਮੀ ਜਾਂ ਉਹਦੀਆਂ ਜਿਹੜੀਆਂ ਪਹਿਲੇ ਦੀਆਂ ਤਿਆਰੀਆਂ ਨੇ ਉਹ ਮੁਕੰਮਲ ਹੋ ਚੁੱਕੀਆਂ ਨੇ? ਉਹਦੀ ਓਪਨਿੰਗ ਮਾਨਯੋਗ ਸੀਐਮ ਸਾਹਿਬ ਨੇ ਬੜੇ ਹੀ ਉਤਸ਼ਾਹ ਨਾਲ ਕੀਤੀ ਸੀ, ਕੀ ਉਹ ਪੂਰੇ ਤਰੀਕੇ ਨਾਲ ਪੂਰੇ ਤੌਰ ਤੇ ਕੰਮ ਕਰ ਰਹੇ?
ਹਾਂਜੀ, ਉਹ ਪ੍ਰੈਕਟੀਕਲੀ ਪੂਰੇ ਤੌਰ ਤੇ ਕਰ ਗਿਆ। ਸਟਾਫ ਦੀ ਬੜੀ ਬਹੁਤ ਲੋੜ ਹੈ, ਕਿਉਂਕਿ ਸਟਾਫ ਉੱਥੇ ਇੱਥੋਂ ਹੀ ਸਟਾਫ ਜਾ ਕੇ ਕੰਮ ਕਰ ਰਿਹਾ। ਇੱਕ ਗਾਇਨਾਕੋਲੋਜਿਸਟ ਹੈ, ਉਹਨਾਂ ਦੀ ਵੀ ਹਫ਼ਤੇ 'ਚ ਦੋ ਦਿਨ ਡਿਊਟੀ ਹੈ ਸਿਰਫ ਸਾਡੇ ਕੋਲ ਇੱਥੇ, ਸੋਮਵਾਰ ਤੇ ਵੀਰਵਾਰ। ਚਾਰ ਦਿਨ ਉਹਨਾਂ ਦੀ ਸਿਵਲ ਹਸਪਤਾਲ ਜਲੰਧਰ ਡਿਊਟੀ ਹੈ ਤੇ ਉਹਦੇ ਨਾਲ ਵੀ ਬ- ਚਾਰ ਦਿਨ ਸਾਨੂੰ ਬੜੀ ਮੁਸ਼ਕਲ ਪੇਸ਼ ਆਉਂਦੀ ਹੈ। ਉਸ ਤੋਂ ਬਾਅਦ ਸਾਡੇ ਕੋਲ ਸਟਾਫ ਨਰਸ ਓਟੀ 'ਚ ਉੱਥੇ ਅ, ਇੱਕੋ ਹੀ ਹੈ, ਬਾਕੀ ਸਾਰੀਆਂ ਸਟਾਫ ਨਰਸ ਇੱਥੇ ਵਾਲੀਆਂ ਹੀ। ਇੱਕ ਸਟਾਫ ਨਰਸ ਜਿਹਦਾ ਮਾਰਨਿੰਗ ਤੇ ਹੈ, ਉਹੀ ਵਾਰਡ ਦਾ ਧਿਆਨ ਰੱਖਦੀ, ਉਹੀ ਐਮਰਜੈਂਸੀ ਦਾ ਧਿਆਨ ਰੱਖਦੀ, ਉਹੀ ਲੋੜ ਪੈਂਦੀ ਐਮਸੀਐਚ ਸੈਂਟਰ ਜਾ ਕੇ ਧਿਆਨ ਰੱਖਦੀ ਹੈ। ਮਤਲਬ ਉਸ ਉਹਨੂੰ ਅ, ਬਹੁਤ ਜ਼ਿਆਦਾ ਭੱਜਣਾ ਨੱਠਣਾ ਪੈਂਦਾ ਹੈ।
ਸਰ, ਇਹ ਹੜਤਾਲ ਕਦੋਂ ਤੱਕ ਚੱਲੇਗੀ?
ਸਰ, ਅੱਜ ਹਾਲੇ ਚੌਵੀ ਘੰਟੇ ਦੀ ਹੈ ਤੇ ਅੱਜ ਸਵੇਰੇ ਛੇ ਵਜੇ ਤੋਂ ਲੈ ਕੇ ਕੱਲ੍ਹ ਸਵੇਰੇ ਛੇ ਵਜੇ ਤੱਕ, ਤੇ ਉਸ ਤੋਂ ਬਾਅਦ ਛੇ ਵਜੇ ਜਿੱਦਾਂ ਅਮ, ਐਸ ਮਤਲਬ ਜਿੱਦਾਂ ਉੱਤੋਂ ਕਾਲ ਆਏਗੀ ਉੱਦਾਂ ਦੇਖਾਂਗੇ।
ਧੰਨਵਾਦ ਜੀ। ਸੋ ਸੋ ਇਹ ਸਨ ਐਸਐਮਓ ਸਾਹਿਬ ਨਕੋਦਰ ਤੋਂ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ। ਤੁਸੀਂ ਵੇਖ ਰਹੇ ਸੀ KD World Punjabi ਅਤੇ ਆਵਾਜ਼ ਪੰਜਾਬ ਦੀ ਨਿਊਜ਼। ਕੈਮਰਾਮੈਨ ਸੰਜੀਵ ਭਾਰਦਵਾਜ ਦੇ ਨਾਲ ਮੈਂ ਰਾਜੇਸ਼ ਕੁਮਾਰ।